अपने बाथरूम में ले जाके चेक किया।
ਜੇ ਤੈਨੂੰ ਪੀਰੀਅਡਸ ਆਏ ਨੇ ਤਾਂ ਕੱਪੜੇ ਉਤਾਰ ਕੇ ਆਪਣਾ ਸੈਨੀਟਰੀ ਪੈਡ ਦਿਖਾ। ਜੀ ਹਾਂ, ਇਹ ਗੱਲ ਹਰਿਆਣਾ ਦੇ ਰੋਹਤਕ ਤੋਂ ਸਾਹਮਣੇ ਆਈ ਹੈ। ਦੱਸ ਦਈਏ, ਇੱਕ ਸਕੂਲ ਦੇ ਵਿੱਚ ਜਦੋਂ ਇੱਕ ਪੀਅਨ ਲੇਟ ਹੋ ਜਾਂਦੀ ਹੈ ਤਾਂ ਸੁਪਰਵਾਈਜ਼ਰ ਦੇ ਵੱਲੋਂ ਉਸ ਤੋਂ ਜਵਾਬ ਮੰਗਿਆ ਜਾਂਦਾ ਹੈ। ਜਵਾਬ ਦੇ ਵਿੱਚ ਪੀਅਨ ਕਹਿੰਦੀ ਹੈ ਕਿ ਉਸ ਨੂੰ ਪੀਰੀਅਡਸ ਆਏ ਸੀ, ਜਿਸ ਕਰਕੇ ਉਹ ਥੋੜੀ ਲੇਟ ਹੋ ਗਈ, ਪਰ ਸੁਪਰਵਾਈਜ਼ਰ ਨਹੀਂ ਮੰਨਦਾ ਤੇ ਉਸ ਨੂੰ ਕਹਿੰਦਾ ਹੈ ਕਿ ਪ੍ਰੂਫ ਦੇ, ਆਪਣੇ ਕੱਪੜੇ ਉਤਾਰ। ਇਸ ਗੱਲ ਤੋਂ ਬਾਅਦ ਉਸ ਮਹਿਲਾ ਨੂੰ ਵਾਸ਼ਰੂਮ ਦੇ ਵਿੱਚ ਕਈ ਮਹਿਲਾਵਾਂ ਦੇ ਨਾਲ ਭੇਜਿਆ ਜਾਂਦਾ ਹੈ, ਉਸ ਦੇ ਕੱਪੜੇ ਉਤਰਵਾਏ ਜਾਂਦੇ ਨੇ। ਉਸ ਤੋਂ ਬਾਅਦ ਉਸ ਦੇ ਪੈਡ ਦੀ ਫੋਟੋ ਖਿੱਚ ਕੇ ਉਸ ਦੇ ਸੁਪਰਵਾਈਜ਼ਰ ਨੂੰ ਭੇਜੀ ਜਾਂਦੀ ਹੈ। ਉਦੋਂ ਜਾ ਕੇ ਉਹ ਸੁਪਰਵਾਈਜ਼ਰ ਮੰਨਦਾ ਆ ਕਿ ਇਹ ਸੱਚਮੁੱਚ ਇਸ ਨੂੰ ਪੀਰੀਅਡਸ ਆਏ ਨੇ। ਕਿੰਨੀ ਸ਼ਰਮਸਾਰ ਇਹ ਗੱਲ ਰੋਹਤਕ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਸਕੂਲ ਦੇ ਵਿੱਚ ਇਹੋ ਜਿਹੀ ਹਰਕਤ ਦਾ ਹੋਣਾ ਕਿੰਨਾ ਕੁ ਸਹੀ ਆ? ਬੱਚੇ ਇਸ ਹਰਕਤਾਂ ਤੋਂ ਕੀ ਸਿੱਖਣਗੇ? ਕਿ ਇੱਕ ਮਹਿਲਾ ਨੂੰ ਇਸ ਤਰੀਕੇ ਦੇ ਨਾਲ ਪ੍ਰੂਫ ਕਰਨਾ ਪਵੇਗਾ ਜਦੋਂ ਉਸ ਨੂੰ ਪੀਰੀਅਡਸ ਆਣਗੇ, ਕਿ ਪੀਰੀਅਡਸ ਦੇ ਜਿਹੜੇ ਪ੍ਰੂਫ ਨੇ ਉਹ ਇੱਕ ਔਰਤ ਦੇ ਵੱਲੋਂ ਇਸ ਤਰੀਕੇ ਦੇ ਨਾਲ ਦਿੱਤੇ ਜਾਣਗੇ? ਤੁਹਾਡਾ ਇਸ ਦੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
अपने बाथरूम में ले जाके चेक किया।
ऐसा क्या क्या है?
आपके बाथरूम में ले जाके चेक किया।
मैंने नहीं कही चेक करने के लिए।
मैं
सपोर्ट।
अपने बाथरूम में ले जाके चेक किया।
ਜੇ ਤੈਨੂੰ ਪੀਰੀਅਡਸ ਆਏ ਨੇ ਤਾਂ ਕੱਪੜੇ ਉਤਾਰ ਕੇ ਆਪਣਾ ਸੈਨੀਟਰੀ ਪੈਡ ਦਿਖਾ। ਜੀ ਹਾਂ, ਇਹ ਗੱਲ ਹਰਿਆਣਾ ਦੇ ਰੋਹਤਕ ਤੋਂ ਸਾਹਮਣੇ ਆਈ ਹੈ। ਦੱਸ ਦਈਏ, ਇੱਕ ਸਕੂਲ ਦੇ ਵਿੱਚ ਜਦੋਂ ਇੱਕ ਪੀਅਨ ਲੇਟ ਹੋ ਜਾਂਦੀ ਹੈ ਤਾਂ ਸੁਪਰਵਾਈਜ਼ਰ ਦੇ ਵੱਲੋਂ ਉਸ ਤੋਂ ਜਵਾਬ ਮੰਗਿਆ ਜਾਂਦਾ ਹੈ। ਜਵਾਬ ਦੇ ਵਿੱਚ ਪੀਅਨ ਕਹਿੰਦੀ ਹੈ ਕਿ ਉਸ ਨੂੰ ਪੀਰੀਅਡਸ ਆਏ ਸੀ, ਜਿਸ ਕਰਕੇ ਉਹ ਥੋੜੀ ਲੇਟ ਹੋ ਗਈ, ਪਰ ਸੁਪਰਵਾਈਜ਼ਰ ਨਹੀਂ ਮੰਨਦਾ ਤੇ ਉਸ ਨੂੰ ਕਹਿੰਦਾ ਹੈ ਕਿ ਪ੍ਰੂਫ ਦੇ, ਆਪਣੇ ਕੱਪੜੇ ਉਤਾਰ। ਇਸ ਗੱਲ ਤੋਂ ਬਾਅਦ ਉਸ ਮਹਿਲਾ ਨੂੰ ਵਾਸ਼ਰੂਮ ਦੇ ਵਿੱਚ ਕਈ ਮਹਿਲਾਵਾਂ ਦੇ ਨਾਲ ਭੇਜਿਆ ਜਾਂਦਾ ਹੈ, ਉਸ ਦੇ ਕੱਪੜੇ ਉਤਰਵਾਏ ਜਾਂਦੇ ਨੇ। ਉਸ ਤੋਂ ਬਾਅਦ ਉਸ ਦੇ ਪੈਡ ਦੀ ਫੋਟੋ ਖਿੱਚ ਕੇ ਉਸ ਦੇ ਸੁਪਰਵਾਈਜ਼ਰ ਨੂੰ ਭੇਜੀ ਜਾਂਦੀ ਹੈ। ਉਦੋਂ ਜਾ ਕੇ ਉਹ ਸੁਪਰਵਾਈਜ਼ਰ ਮੰਨਦਾ ਆ ਕਿ ਇਹ ਸੱਚਮੁੱਚ ਇਸ ਨੂੰ ਪੀਰੀਅਡਸ ਆਏ ਨੇ। ਕਿੰਨੀ ਸ਼ਰਮਸਾਰ ਇਹ ਗੱਲ ਰੋਹਤਕ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਸਕੂਲ ਦੇ ਵਿੱਚ ਇਹੋ ਜਿਹੀ ਹਰਕਤ ਦਾ ਹੋਣਾ ਕਿੰਨਾ ਕੁ ਸਹੀ ਆ? ਬੱਚੇ ਇਸ ਹਰਕਤਾਂ ਤੋਂ ਕੀ ਸਿੱਖਣਗੇ? ਕਿ ਇੱਕ ਮਹਿਲਾ ਨੂੰ ਇਸ ਤਰੀਕੇ ਦੇ ਨਾਲ ਪ੍ਰੂਫ ਕਰਨਾ ਪਵੇਗਾ ਜਦੋਂ ਉਸ ਨੂੰ ਪੀਰੀਅਡਸ ਆਣਗੇ, ਕਿ ਪੀਰੀਅਡਸ ਦੇ ਜਿਹੜੇ ਪ੍ਰੂਫ ਨੇ ਉਹ ਇੱਕ ਔਰਤ ਦੇ ਵੱਲੋਂ ਇਸ ਤਰੀਕੇ ਦੇ ਨਾਲ ਦਿੱਤੇ ਜਾਣਗੇ? ਤੁਹਾਡਾ ਇਸ ਦੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
अपने बाथरूम में ले जाके चेक किया।
बाथरूम में ले जाके चेक किया।
मैंने नहीं कही चेक करने के लिए।
ये।
मैं मैं सपोर्ट मैं सपोर्ट कर।